ਤਿੰਨ ਜੂਨ ਉੱਨੀ ਸੌ ਪੰਜਾਹ ਨੂੰ ਜਰਮਨ ਦੇ ਸ਼ਹਿਰ ਹੈਨੋਵਰ ਦੇ ਵਿੱਚ ਇੱਕ ਲੜਕੀ ਦਾ ਜਨਮ ਹੁੰਦਾ, ਜਿਹਦਾ ਨਾਮ ਰੱਖਿਆ ਜਾਂਦਾ ਮੈਰੀਅਨ ਬੈਕਮੇਅਰ। ਮੈਰੀਅਨ ਦੇ ਜਿਹੜੇ ਪਿਤਾ ਹੁੰਦੇ ਆ, ਕਿਉਂਕਿ ਹੁਣੇ-ਹੁਣੇ ਦੂਸਰਾ ਵਿਸ਼ਵ ਯੁੱਧ ਖਤਮ ਹੋਇਆ ਤੇ ਬਹੁਤ ਸਾਰੇ ਜਰਮਨ ਦੇ ਪੁਰਾਣੇ ਸੈਨਿਕ ਵੀ ਵਾਪਸ ਨਾਰਮਲ ਲਾਈਫ ਦੇ ਵਿੱਚ ਮੁੜ ਰਹੇ ਆ। ਮੈਰੀਅਨ ਦੇ ਜਿਹੜੇ ਪਿਤਾ ਨੇ, ਉਹ ਇੱਕ ਟਾਈਮ ਦੇ ਉੱਪਰ ਨਾਜ਼ੀਆਂ ਦੀ, ਹਿਟਲਰ ਦੀ ਸਭ ਤੋਂ ਜ਼ਿਆਦਾ ਕਰੂਅਲ, ਸਭ ਤੋਂ ਜ਼ਿਆਦਾ ਡਰਾਉਣੀ ਤੇ ਸਭ ਤੋਂ ਜ਼ਿਆਦਾ ਬਦਨਾਮ ਐਸਐਸ ਰੈਜੀਮੈਂਟ ਦੇ ਸੈਨਿਕ ਰਹਿ ਚੁੱਕੇ ਆ। ਇਹ ਉਹੀ ਰੈਜੀਮੈਂਟ ਆ ਜਿਨ੍ਹਾਂ ਨੂੰ ਦੂਸਰੇ ਦੇਸ਼ਾਂ ਦੇ ਸਿਪਾਹੀ ਲੜਨ ਵਾਲੀਆਂ ਮਸ਼ੀਨਾਂ ਕਹਿੰਦੇ ਸੀ ਤੇ ਇਸੇ ਰੈਜੀਮੈਂਟ ਦੀ ਡਿਊਟੀ ਹੁੰਦੀ ਸੀ ਹਿਟਲਰ ਦੇ ਪਰਸਨਲ ਬਾਡੀਗਾਰਡਸ ਬਣਨ ਦੀ, ਕੰਸਨਟ੍ਰੇਸ਼ਨ ਕੈਂਪਸ ਦੇ ਵਿੱਚ ਗਾਰਡ ਬਣਨ ਦੀ। ਤਾਂ ਮੈਰੀਅਨ ਦਾ ਪਿਤਾ ਲੜਾਈ ਤੋਂ ਬਾਅਦ ਵੀ ਆਪਦੀਆਂ ਉਹੀ ਆਦਤਾਂ ਨਹੀਂ ਛੱਡ ਸਕਿਆ। ਬਹੁਤ ਹੀ ਕੱਟੜ ਰਿਲੀਜੀਅਸ ਬੰਦਾ ਸੀ, ਨਾਲ ਦੀ ਨਾਲ ਹੀ ਬਹੁਤ ਇੱਕ ਸਖਤ ਸੁਭਾਅ ਵਾਲਾ ਤੇ ਇਸੇ ਕਰਕੇ ਘਰ ਦਾ ਮਾਹੌਲ ਵੀ ਬਹੁਤ ਹੀ ਜ਼ਿਆਦਾ ਸਖਤ, ਬੱਚਿਆਂ ਦੇ ਲਈ ਡਰਾਉਣਾ। ਤੇ ਇਸ ਤੋਂ ਬਿਨਾਂ ਮੈਰੀਅਨ ਦੇ ਪਿਤਾ ਨੂੰ ਬਹੁਤ ਜ਼ਿਆਦਾ ਸ਼ਰਾਬ ਪੀਣ ਦੀ ਆਦਤ ਸੀ। ਸਮਾਂ ਆਪਣੀ ਤੋਰ ਚੱਲਦਾ ਜਾਂਦਾ। ਇੱਕ ਦਿਨ ਮੈਰੀਅਨ ਦੇ ਜਿਹੜੇ ਮਦਰ ਹੁੰਦੇ ਆ, ਉਹ ਆਪਣੇ ਇਸ ਘਰ ਵਾਲੇ ਤੋਂ ਅੱਕ ਜਾਂਦੇ ਆ, ਉਹਦੇ ਤੋਂ ਡਾਈਵੋਰਸ ਲੈਂਦੇ ਆ ਤੇ ਇੱਕ ਹੋਰ ਇਨਸਾਨ ਦੇ ਨਾਲ ਵਿਆਹ ਕਰਵਾ ਲੈਂਦੇ ਆ। ਪਰ ਮੈਰੀਅਨ ਦੇ ਲਈ ਇਹ ਨਵਾਂ ਇਨਸਾਨ ਪਹਿਲੇ ਉਹਦੇ ਆਪਣੇ ਬਾਇਓਲੋਜੀਕਲ ਪਿਤਾ ਤੋਂ ਕੋਈ ਜ਼ਿਆਦਾ ਬਿਹਤਰ ਸਾਬਤ ਨਹੀਂ ਹੁੰਦਾ। ਉਲਟਾ ਇੱਕ ਚੀਜ਼ ਹੋਰ ਮੈਰੀਅਨ ਦੇ ਲਈ ਔਖੀ ਹੋ ਜਾਂਦੀ ਆ, ਉਹ ਇਹ ਹੈ, ਜਿੱਥੇ ਉਹਦਾ ਪਿਤਾ ਕਮ ਸੇ ਕਮ ਉਹਦੀ ਕੁੱਟਮਾਰ ਨਹੀਂ ਕਰਦਾ ਸੀ, ਪਰ ਇਹ ਵਾਲੀ ਚੀਜ਼ ਉਹਦੇ ਸੌਤੇਲੇ ਪਿਤਾ ਦੇ ਵਿੱਚ ਨਹੀਂ ਹੈ। ਹੁਣ ਮੈਰੀਅਨ ਦੀ ਲਗਾਤਾਰ ਘਰ ਦੇ ਵਿੱਚ ਕੁੱਟਮਾਰ ਹੁੰਦੀ ਸ਼ੁਰੂ ਹੋ ਜਾਂਦੀ ਆ। ਸਾਲ ਆਉਂਦਾ ਉੱਨੀ ਸੌ ਪੈਂਹਠ ਦਾ। ਮੈਰੀਅਨ ਦੀ ਉਮਰ ਹੁਣ ਪੰਦਰਾਂ ਸਾਲ ਦੀ ਹੋ ਚੁੱਕੀ ਆ। ਪੰਦਰਾਂ ਸਾਲ ਦੀ ਉਮਰ ਤੱਕ ਮੈਰੀਅਨ ਨੂੰ ਆਪਣੇ ਪਰਿਵਾਰ ਦੇ ਵਿੱਚ ਕਿਸੇ ਤੋਂ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਪਿਆਰ ਨਹੀਂ ਮਿਲਦਾ ਤੇ ਇੱਥੇ ਆ ਕੇ ਮੈਰੀਅਨ ਦੀ ਮੁਲਾਕਾਤ ਹੁੰਦੀ ਆ ਆਪਣੀ ਹੀ ਉਮਰ ਦੇ ਇੱਕ ਨੌਜਵਾਨ ਹਰਮਨ ਦੇ ਨਾਲ। ਬਹੁਤ ਹੀ ਛੇਤੀ ਇਹਨਾਂ ਦੋਨਾਂ ਦੇ ਵਿਚਕਾਰ ਰੋਮਾਂਟਿਕ ਰਿਲੇਸ਼ਨ ਬਣਦੇ ਆ ਤੇ ਇਹਨਾਂ ਹੀ ਰਿਲੇਸ਼ਨਸ ਤੋਂ ਮੈਰੀਅਨ ਪ੍ਰੈਗਨੈਂਟ ਹੋ ਜਾਂਦੀ ਆ। ਪਰ ਹੁਣ ਤੱਕ ਮੈਰੀਅਨ ਨੇ ਆਪਣੇ ਹਰਮਨ ਦੇ ਨਾਲ ਇਸ ਰਿਲੇਸ਼ਨ ਨੂੰ ਆਪਣੇ ਘਰਦਿਆਂ ਤੋਂ ਬਿਲਕੁਲ ਲੁਕੋ ਕੇ ਰੱਖਿਆ, ਕਿਉਂਕਿ ਉਹਨੂੰ ਪਤਾ ਉਹਦੇ ਘਰ ਦੇ ਕਿੰਨੇ ਕੁ ਜ਼ਿਆਦਾ ਸਖਤ ਨੇ। ਪਰ ਫਾਈਨਲੀ ਜਦੋਂ ਮੈਰੀਅਨ ਪ੍ਰੈਗਨੈਂਟ ਹੁੰਦੀ ਆ ਤਾਂ ਉਹ ਇਸ ਸੱਚਾਈ ਨੂੰ ਆਪਣੇ ਘਰਦਿਆਂ ਤੋਂ ਹੋਰ ਜ਼ਿਆਦਾ ਲੁਕੋ ਕੇ ਨਹੀਂ ਰੱਖ ਸਕਦੀ। ਪਰ ਜਦੋਂ ਹੀ ਇਸ ਚੀਜ਼ ਦਾ ਪਤਾ ਲੱਗਦਾ, ਉਹਦੇ ਆਪਣੇ ਮਦਰ, ਉਹਦਾ ਸੌਤੇਲਾ ਪਿਤਾ ਮੈਰੀਅਨ ਨੂੰ, ਜਿਹੜੀ ਕਿ ਉਸ ਟਾਈਮ ਸਿਰਫ ਸੋਲਾਂ ਸਾਲ ਦੀ ਸੀ ਤੇ ਗਰਭਵਤੀ ਸੀ, ਉਹਨੂੰ ਘਰੋਂ ਕੱਢ ਦਿੰਦੇ ਆ। ਮੈਰੀਅਨ ਦਾ ਦੂਸਰਾ ਆਸਰੇ ਦੀ ਆਸ ਹੁੰਦੀ ਆ ਹਰਮਨ ਤੱਕ। ਹਰਮਨ ਇੰਨੀ ਗੱਲ ਪਤਾ ਹੋਣ ਤੇ ਆਪਣੇ ਪਿਤਾ ਕੋਲੇ ਜਾਂਦਾ ਤੇ ਮੈਰੀਅਨ ਦੇ ਨਾਲ ਵਿਆਹ ਕਰਵਾਉਣ ਦੀ ਗੱਲ ਕਹਿੰਦਾ ਵਾ। ਪਰ ਜਿਹੜੀ ਪ੍ਰੋਬਲਮ ਮੈਰੀਅਨ ਨੂੰ ਆਪਣੇ ਮਾਪੇ ਤੋਂ ਆਈ, ਸੇਮ ਪ੍ਰੋਬਲਮ ਫੀਲ ਕਰਦਾ ਵਾ ਹਰਮਨ। ਪਰ ਇੱਥੇ ਆ ਕੇ ਉਹ ਮੈਰੀਅਨ ਨੂੰ ਚੁਣਨ ਦੀ ਬਜਾਏ ਆਪਣੇ ਪਰਿਵਾਰ ਦੀ ਗੱਲ ਮੰਨਦਾ ਵਾ ਤੇ ਮੈਰੀਅਨ ਦਾ ਸਾਥ ਛੱਡ ਦਿੰਦਾ।
ਹੁਣ ਬਿਲਕੁਲ ਬੇਸਹਾਰਾ ਇੱਕ ਸੋਲਾਂ ਸਾਲ ਦੀ ਲੜਕੀ ਫਾਈਨਲੀ ਪਹੁੰਚ ਜਾਂਦੀ ਆ ਜਰਮਨ ਦੇ ਇੱਕ ਇਹੋ ਜਿਹੇ ਸੈਂਟਰ ਦੇ ਵਿੱਚ ਜਿਹੜਾ ਸਪੈਸ਼ਲੀ ਬਣਾਇਆ ਗਿਆ ਵਾ ਉਹਨਾਂ ਮਾਵਾਂ ਦੇ ਲਈ ਜਿਹੜੀਆਂ ਕੁਆਰੀਆਂ ਹੁੰਦੀਆਂ ਨੇ ਤੇ ਜਿਨ੍ਹਾਂ ਦੇ ਕੋਲੇ ਆਪਣੀ ਕਮਾਈ ਦਾ ਕੋਈ ਵੀ ਸਾਧਨ ਨਹੀਂ ਹੈ। ਪਰ ਇੱਥੇ ਮੈਰੀਅਨ ਨੂੰ ਸਿਰਫ ਸਿਰ ਦੇ ਉੱਪਰ ਛੱਤ ਮਿਲਦੀ ਆ, ਨਾ ਤਾਂ ਉਹਨੂੰ ਕਿਸੇ ਵੀ ਤਰ੍ਹਾਂ ਦਾ ਪਿਆਰ ਮਿਲਦਾ। ਦੂਸਰੀ ਚੀਜ਼, ਇਸ ਸੈਂਟਰ ਦੇ ਵਿੱਚ ਵੀ ਜਿਹੜੇ ਹਾਲਾਤ ਹੁੰਦੇ ਆ ਉਹ ਕੋਈ ਬਹੁਤ ਜ਼ਿਆਦਾ ਚੰਗੇ ਨਹੀਂ ਹੁੰਦੇ ਤੇ ਨਾ ਹੀ ਮੈਰੀਅਨ ਦੇ ਕੋਲੇ ਆਪਣੀ ਕਮਾਈ ਦਾ ਕੋਈ ਸਾਧਨ ਹੁੰਦਾ। ਤਾਂ ਇਸੇ ਕਰਕੇ ਇਸ ਬੱਚੇ ਦੇ ਜਨਮ ਤੋਂ ਬਾਅਦ ਮੈਰੀਅਨ ਨੂੰ ਨਾ ਚਾਹੁੰਦੇ ਹੋਏ ਵੀ ਕਿਸੇ ਹੋਰ ਅਮੀਰ ਜੋੜੇ ਨੂੰ ਆਪਣੇ ਇਸ ਬੱਚੇ ਨੂੰ ਗੋਦ ਦੇ ਉੱਪਰ ਦੇਣਾ ਪੈਂਦਾ। ਹੁਣ ਇਸ ਚੀਜ਼ ਤੋਂ ਸਿਰਫ ਕੁਝ ਹੀ ਮਹੀਨੇ ਬਾਅਦ ਹੁਣ ਇੱਥੇ ਮੈਰੀਅਨ ਦੀ ਹਾਲਤ ਇਹ ਆ ਕਿ ਨਾ ਉਹਦੇ ਕੋਲੇ ਆਪਣਾ ਬੱਚਾ ਵਾ, ਨਾ ਉਹਦੇ ਮਾਂ-ਬਾਪ ਨੇ ਤੇ ਨਾ ਹੀ ਉਹਦੇ ਕੋਲੇ ਹਰਮਨ ਆ। ਹੁਣ ਇੱਥੇ ਮੈਰੀਅਨ ਦੀ ਮੁਲਾਕਾਤ ਹੁੰਦੀ ਆ ਇੱਕ ਹੋਰ ਨੌਜਵਾਨ ਦੇ ਨਾਲ ਤੇ ਇਹ ਜਿਹੜਾ ਨੌਜਵਾਨ ਆ ਉਹਦੀ ਹਾਲਤ ਵੀ ਓਨੀ ਕੁ ਹੀ ਬੁਰੀ ਆ ਜਿੰਨੀ ਕਿ ਮੈਰੀਅਨ ਬੈਕਮੇਅਰ ਦੀ ਆ। ਨਾ ਇਹਦੇ ਕੋਲੇ ਕੋਈ ਜੌਬ ਆ ਤੇ ਨਾ ਇਹਦੇ ਸਿਰ ਦੇ ਉੱਪਰ ਕੋਈ ਛੱਤ ਆ। ਪਰ ਫਿਰ ਵੀ ਇੱਕ ਵਾਰੀ ਫਿਰ ਰਿਲੇਸ਼ਨ ਬਣਦਾ ਵਾ, ਸਰੀਰਕ ਸੰਬੰਧ ਬਣਦੇ ਆ ਤੇ ਇਹਨਾਂ ਤੋਂ ਇੱਕ ਵਾਰੀ ਫਿਰ ਬਹੁਤ ਹੀ ਛੇਤੀ ਮੈਰੀਅਨ ਦੁਬਾਰਾ ਪ੍ਰੈਗਨੈਂਟ ਹੁੰਦੀ ਆ। ਸਾਰੀ ਦੀ ਸਾਰੀ ਪਹਿਲੇ ਵਾਲੀ ਕਹਾਣੀ ਇੱਥੇ ਦੁਹਰਾਈ ਜਾਂਦੀ ਆ। ਜਦੋਂ ਹੀ ਇਸ ਨੌਜਵਾਨ ਨੂੰ ਮੈਰੀਅਨ ਦੀ ਪ੍ਰੈਗਨੈਂਸੀ ਦੇ ਬਾਰੇ 'ਚ ਪਤਾ ਲੱਗਦਾ, ਉਸੇ ਟਾਈਮ ਉਹ ਮੈਰੀਅਨ ਦਾ ਪੱਲਾ ਛੱਡ ਦਿੰਦਾ ਤੇ ਆਪਣੀ ਦੁਨੀਆ 'ਚ ਕਿਤੇ ਦੂਰ ਗਾਇਬ ਹੋ ਜਾਂਦਾ। ਪਿੱਛੇ ਬਚਦੀ ਆ ਸਿਰਫ ਮੈਰੀਅਨ। ਇੱਕ ਵਾਰੀ ਫੇਰ ਉਹੀ ਸੈਂਟਰ ਆ, ਉਹੀ ਮੈਰੀਅਨ ਆ ਤੇ ਇੱਕ ਵਾਰੀ ਫੇਰ ਉਹ ਗਰਭਵਤੀ ਆ ਤੇ ਇੱਕ ਵਾਰੀ ਫੇਰ ਇਸ ਬੱਚੇ ਨੂੰ ਵੀ ਕਿਸੇ ਹੋਰ ਲੋੜਵੰਦ ਅਮੀਰ ਜੋੜੇ ਨੂੰ ਗੋਦ ਦੇ ਉੱਪਰ ਦਿੱਤਾ ਜਾਂਦਾ। ਪਰ ਇਸ ਵਾਰ ਇੱਕ ਚੀਜ਼ ਬਿਲਕੁਲ ਡਿਫਰੈਂਟ ਹੁੰਦੀ ਆ ਤੇ ਇਹ ਉਹ ਘਟਨਾ ਵਾ ਜਿਹੜੀ ਮੈਰੀਅਨ ਨੂੰ, ਜੋ ਕਿ ਆਲਰੇਡੀ ਭਾਵਨਾਤਮਕ ਤੇ ਮਾਨਸਿਕ ਤੌਰ ਦੇ ਉੱਪਰ ਹੁਣ ਤੱਕ ਪੂਰੀ ਤਰ੍ਹਾਂ ਦੇ ਨਾਲ ਟੁੱਟ ਚੁੱਕੀ ਆ, ਸਿਰਫ ਇੰਨੀ ਕੁ ਉਮਰ ਤੱਕ ਹੀ, ਉਹਨੂੰ ਰਹਿੰਦਾ ਖੂੰਦਾ ਵੀ ਤੋੜ ਦਿੰਦੀ ਆ। ਜਦੋਂ ਮੈਰੀਅਨ ਇਸ ਦੂਸਰੇ ਨੌਜਵਾਨ ਦੇ ਬੱਚੇ ਦੇ ਨਾਲ ਗਰਭਵਤੀ ਹੁੰਦੀ ਆ, ਉਦੋਂ ਹੀ ਉਹਨੂੰ ਇਹ ਪਤਾ ਲੱਗਦਾ ਕਿ ਉਹਦੇ ਮਦਰ ਤੇ ਉਹਦਾ ਸੌਤੇਲਾ ਪਿਤਾ ਕਿਸੇ ਜਗ੍ਹਾ ਦੇ ਉੱਪਰ ਗਏ ਹੋਏ ਆ ਛੁੱਟੀਆਂ ਦੇ ਲਈ। ਤਾਂ ਮੈਰੀਅਨ ਨੂੰ ਇਹ ਲੱਗਦਾ ਕਿ ਇਹ ਮੇਰੇ ਲਈ ਇੱਕ ਬੜਾ ਚੰਗਾ ਮੌਕਾ ਵਾ ਥੋੜ੍ਹੀ ਦੇਰ ਦੇ ਲਈ ਆਪਣੇ ਘਰ ਦੇ ਕੰਫਰਟ ਦੇ ਵਿੱਚ ਜਾ ਕੇ ਆਰਾਮ ਕਰਨ ਦਾ, ਸਪੈਸ਼ਲੀ ਜਦੋਂ ਉਹ ਅੱਠ ਮਹੀਨੇ ਦੀ ਪ੍ਰੈਗਨੈਂਟ ਹੁੰਦੀ। ਤਾਂ ਮੈਰੀਅਨ ਆਪਣੇ ਮਾਤਾ-ਪਿਤਾ ਦੀ ਗੈਰ ਹਾਜ਼ਰੀ ਦੇ ਵਿੱਚ ਤੇ ਉਹਨਾਂ ਦੀ ਨੌਲੇਜ ਤੋਂ ਬਿਨਾਂ ਆਪਣੇ ਘਰ ਦੇ ਅੰਦਰ ਦਾਖਲ ਹੁੰਦੀ ਆ ਤੇ ਆਪਣੇ ਇਹ ਵਾਲੇ ਕੁਝ ਦਿਨ ਇੱਥੇ ਸਪੈਂਡ ਕਰਨ ਦਾ ਪਲਾਨ ਬਣਾਉਂਦੀ ਆ। ਪਰ ਇੱਥੇ ਹੁੰਦਾ ਕੀ ਆ, ਮੈਰੀਅਨ ਦਾ ਹੀ ਇੱਕ ਗਵੰਡੀ ਉਹਨੂੰ ਇਸ ਚੀਜ਼ ਦੇ ਬਾਰੇ 'ਚ ਪਤਾ ਲੱਗ ਜਾਂਦਾ ਤੇ ਉਹ ਮੈਰੀਅਨ ਦੇ ਇਕੱਲੇਪਣ ਦਾ ਤੇ ਉਹਦੀ ਇਸ ਫਿਜ਼ੀਕਲ ਕੰਡੀਸ਼ਨ ਦਾ ਫਾਇਦਾ ਉਠਾ ਕੇ ਇੱਕ ਦਿਨ ਮੈਰੀਅਨ ਦੇ ਘਰੇ ਇੱਕ ਪਿਸਤੌਲ ਲੈ ਕੇ ਦਾਖਲ ਹੁੰਦਾ ਤੇ ਉਸ ਪਿਸਤੌਲ ਦੀ ਨੋਕ ਦੇ ਉੱਪਰ ਮੈਰੀਅਨ ਦੇ ਨਾਲ ਬਲਾਤਕਾਰ ਕਰਦਾ। ਮੈਰੀਅਨ ਫੌਰਨ ਇਸ ਦੀ ਇਤਲਾਹ ਪੁਲਿਸ ਵਾਲਿਆਂ ਨੂੰ ਦਿੰਦੀ ਆ ਤੇ ਆਪਣੇ ਬਚਾਅ ਦੇ ਵਿੱਚ ਇਹ ਇਨਸਾਨ ਅਦਾਲਤ ਦੇ ਵਿੱਚ ਇਹ ਦਲੀਲ ਦਿੰਦਾ ਕਿ ਮੈਰੀਅਨ ਇੱਕ ਬਹੁਤ ਹੀ ਜ਼ਿਆਦਾ ਘਟੀਆ ਕਿਰਦਾਰ ਦੀ ਲੜਕੀ ਆ ਤੇ ਇਹਦੇ ਨਾਲ ਕੋਈ ਕੁਝ ਵੀ ਕਰ ਸਕਦਾ, ਪਰ ਅਦਾਲਤ ਇਸ ਤਰ੍ਹਾਂ ਦੇ ਕਿਸੇ ਵੀ ਬਿਆਨ ਨੂੰ ਨਹੀਂ ਮੰਨਦੀ ਤੇ ਇਸ ਦੋਸ਼ੀ ਨੂੰ ਸਜ਼ਾ ਸੁਣਾ ਦਿੰਦੀ ਆ। ਪਰ ਉਸ ਟਾਈਮ ਦੇ ਉੱਪਰ ਜਰਮਨ ਦੇ ਵਿੱਚ ਕਿਸੇ ਵੀ ਔਰਤ ਦੇ ਨਾਲ ਬਲਾਤਕਾਰ ਕਰਨ ਦੇ ਉੱਪਰ ਸਿਰਫ ਦੋ ਸਾਲ ਦੀ ਸਜ਼ਾ ਦਿੱਤੀ ਜਾਂਦੀ ਸੀ, ਜਿਹੜੀ ਕਿ ਇਸ ਇਨਸਾਨ ਨੂੰ ਮਿਲਦੀ ਆ। ਮਾਂ-ਬਾਪ ਦੇ ਘਰੋਂ ਕੱਢ ਦਿੱਤੇ ਜਾਣ, ਦੋ ਬੁਆਏਫਰੈਂਡਸ ਦੇ ਧੋਖਾ ਦੇ ਜਾਣ ਤੋਂ ਬਾਅਦ ਤੇ ਆਪਣੇ ਦੋ ਬੱਚਿਆਂ ਦੇ ਕਿਸੇ ਹੋਰ ਦੁਆਰਾ ਗੋਦ ਲਏ ਜਾਣ ਤੋਂ ਬਾਅਦ ਫਾਈਨਲੀ ਮੈਰੀਅਨ ਇੱਕ ਬਾਰ ਦੇ ਵਿੱਚ ਇੱਕ ਵੇਟਰੈਸ ਦੇ ਤੌਰ ਦੇ ਉੱਪਰ ਕੰਮ ਕਰਨਾ ਸ਼ੁਰੂ ਕਰਦੀ ਆ। ਪਹਿਲੀ ਵਾਰੀ ਆ ਕਿ ਮੈਰੀਅਨ ਦੇ ਕੋਲੇ ਆਪਣੇ ਕਮਾਏ ਹੋਏ ਕੁਝ ਪੈਸੇ ਨੇ ਤੇ ਉਹਦੇ ਸਿਰ ਦੇ ਉੱਪਰ ਇੱਕ ਛੱਤ ਆ, ਕਿਉਂਕਿ ਇਸੇ ਬਾਰ ਦੇ ਉੱਪਰ ਦੇ ਇੱਕ ਕਮਰੇ ਦੇ ਵਿੱਚ ਉਹਨੂੰ ਰਹਿਣ ਦੀ ਜਗ੍ਹਾ ਦਿੱਤੀ ਜਾਂਦੀ ਆ। ਨਾਲ ਲੱਗਦੇ ਕਮਰਿਆਂ ਦੇ ਵਿੱਚ ਇਸ ਬਾਰ ਦੇ ਵਿੱਚ ਐਜ਼ ਵੇਟਰੈਸ ਕੰਮ ਕਰਨ ਵਾਲੀਆਂ ਹੋਰ ਲੜਕੀਆਂ ਵੀ ਰਹਿੰਦੀਆਂ ਨੇ। ਫਾਈਨਲੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਮੈਰੀਅਨ ਨੂੰ ਇਸ ਤਰ੍ਹਾਂ ਦੇ ਲੋਕ ਮਿਲਦੇ ਆ ਜਿਹੜੇ ਉਹਦੇ ਹਮ ਉਮਰ ਹੁੰਦੇ ਆ ਤੇ ਬਿਲਕੁਲ ਉਸ ਦੀ ਤਰ੍ਹਾਂ ਦੇ ਹੁੰਦੇ ਆ। ਥੋੜੀ ਦੇਰ ਦੇ ਵਿੱਚ ਹੀ ਇਸੇ ਬਾਰ ਦੇ ਵਿੱਚ ਐਜ਼ ਮੈਨੇਜਰ ਕੰਮ ਕਰਦੇ ਕ੍ਰਿਸਟੀਅਨ ਨਾਮ ਦੇ ਇੱਕ ਨੌਜਵਾਨ ਦੇ ਨਾਲ ਮੈਰੀਅਨ ਦੇ ਰੋਮਾਂਟਿਕ ਰਿਲੇਸ਼ਨ ਬਣਦੇ ਆ ਤੇ ਇਸ ਤੋਂ ਥੋੜੀ ਦੇਰ ਤੋਂ ਬਾਅਦ ਹੀ ਇੱਕ ਵਾਰੀ ਫੇਰ ਮੈਰੀਅਨ ਇੱਕ ਤੀਸਰੇ ਇਨਸਾਨ ਦੇ ਬੱਚੇ ਦੇ ਨਾਲ ਗਰਭਵਤੀ ਹੋ ਜਾਂਦੀ ਆ। ਪਰ ਇਸ ਵਾਰ ਚੀਜ਼ਾਂ ਪਹਿਲਾਂ ਦੇ ਨਾਲੋਂ ਡਿਫਰੈਂਟ ਨੇ। ਡਿਫਰੈਂਟ ਇਸ ਤਰ੍ਹਾਂ ਨੇ, ਇੱਕ ਤਾਂ ਮੈਰੀਅਨ ਦੀ ਉਮਰ ਹੁਣ ਬਾਈ ਸਾਲ ਦੀ ਹੋ ਚੁੱਕੀ ਆ, ਉਹਨੂੰ ਜ਼ਿੰਦਗੀ ਦੇ ਕੁਝ ਤਜਰਬੇ ਹੋ ਚੁੱਕੇ ਆ। ਦੂਸਰੀ ਚੀਜ਼ ਆ, ਉਹਦੇ ਸਿਰ ਦੇ ਉੱਪਰ ਆਪਣੀ ਇੱਕ ਛੱਤ ਆ ਜਿੱਥੇ ਉਹ ਆਪਣੇ ਬੱਚੇ ਦੀ ਪਰਵਰਿਸ਼ ਕਰ ਸਕਦੀ ਆ। ਤੀਸਰੀ ਚੀਜ਼ ਇਹ ਹੈ ਕਿ ਇਸ ਵਾਰ ਉਹਦੇ ਕੋਲੇ ਆਪਣੇ ਕਮਾਏ ਹੋਏ ਤੇ ਕ੍ਰਿਸਚੀਅਨ ਦੇ ਆਪਣੇ ਕਮਾਏ ਹੋਏ ਪੈਸੇ ਨੇ। ਹੁਣ ਤੱਕ ਆਪਣੀ ਜ਼ਿੰਦਗੀ ਦੇ ਵਿੱਚ ਹਰੇਕ ਇਨਸਾਨ ਨੂੰ ਗਵਾਉਣ ਤੋਂ ਬਾਅਦ ਇਸ ਵਾਰ ਮੈਰੀਅਨ ਇੱਕ ਫੈਸਲਾ ਲੈਂਦੀ ਆ ਕਿ ਉਹ ਇਸ ਬੱਚੇ ਨੂੰ ਹਮੇਸ਼ਾ ਆਪਣੇ ਕੋਲੇ ਰੱਖੂਗੀ, ਇਹਦਾ ਪਾਲਣ ਪੋਸ਼ਣ ਉਹ ਖੁਦ ਕਰੂ। ਪਰ ਫਾਈਨਲੀ ਇੱਥੇ ਵੀ ਇੱਕ ਵਾਰੀ ਫੇਰ ਕਿਸਮਤ ਤੇ ਸਾਹਮਣੇ ਵਾਲਾ ਇਨਸਾਨ ਉਹਨੂੰ ਧੋਖਾ ਦਿੰਦੇ ਆ। ਚੌਦਾਂ ਨਵੰਬਰ ਉੱਨੀ ਸੌ ਬਹੱਤਰ ਨੂੰ ਮੈਰੀਅਨ ਇੱਕ ਬੱਚੀ ਨੂੰ ਜਨਮ ਦਿੰਦੀ ਆ ਜਿਹਦਾ ਨਾਮ ਐਨਾ ਰੱਖਿਆ ਜਾਂਦਾ। ਪਰ ਇਸ ਬੱਚੀ ਨੂੰ ਜਨਮ ਦੇਣ ਤੋਂ ਥੋੜੀ ਕੁ ਦੇਰ ਤੋਂ ਬਾਅਦ ਹੀ ਕ੍ਰਿਸਚੀਅਨ, ਜਿਹਨੇ ਹੁਣੇ ਤੱਕ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਸੀ ਕਿ ਹਾਂ ਮੈਂ ਪੂਰੀ ਜ਼ਿੰਦਗੀ ਹੀ ਤੇਰੇ ਨਾਲ ਕੱਢੂੰਗਾ ਤੇ ਇਸ ਬੱਚੇ ਦੇ ਪਾਲਣ ਪੋਸ਼ਣ ਦੇ ਵਿੱਚ ਤੇਰਾ ਸਾਥ ਦਊਂਗਾ, ਉਹ ਇੱਥੇ ਆ ਕੇ ਬਿਲਕੁਲ ਇਹਨਾਂ ਸਾਰੀਆਂ ਚੀਜ਼ਾਂ ਤੋਂ ਆਪਣੇ ਪੈਰ ਪਿੱਛੇ ਖਿੱਚ ਲੈਂਦਾ ਤੇ ਇੱਕ ਵਾਰੀ ਫੇਰ ਮੈਰੀਅਨ ਕੱਲੀ ਰਹਿ ਜਾਂਦੀ ਆ ਇਸ ਬੱਚੇ ਦੀ ਜ਼ਿੰਮੇਵਾਰੀ ਚੱਕਣ ਦੇ ਲਈ। ਪਰ ਇਸ ਵਾਰ ਮੈਰੀਅਨ ਨੇ ਇੱਕ ਪੱਕੀ ਠਾਣੀ ਹੋਈ ਆ ਕਿ ਚਾਹੇ ਕੁਝ ਵੀ ਹੋ ਜੇ, ਹੁਣ ਦੀ ਉਹਦੀ ਅੱਗੇ ਤੋਂ ਜ਼ਿੰਦਗੀ ਇਸ ਬੱਚੇ ਦੇ ਨਾਲ ਹੀ ਹੈ। ਤੇ ਇਸ ਤੋਂ ਬਾਅਦ ਉਹਨੂੰ ਮਰਦਾਂ ਦੇ ਨਾਲ ਇੰਨੀ ਕੁ ਜ਼ਿਆਦਾ ਨਫ਼ਰਤ ਹੁੰਦੀ ਆ ਤੇ ਉਹ ਇਹ ਡਿਸੀਜਨ ਲੈਂਦੇ ਆ ਕਿ ਇਸ ਤੋਂ ਬਾਅਦ ਉਹਦੀ ਜ਼ਿੰਦਗੀ ਦੇ ਵਿੱਚ ਕਦੇ ਵੀ ਕੋਈ ਮਰਦ ਨਹੀਂ ਆਊਗਾ। ਇਸ ਚੀਜ਼ ਨੂੰ ਪ੍ਰੂਵ ਕਰਨ ਦੇ ਲਈ ਮੈਰੀਅਨ ਆਪਣਾ ਸਪੈਸ਼ਲ ਹਸਪੀਟਲ ਦੇ ਵਿੱਚ ਜਾ ਕੇ ਆਪਰੇਸ਼ਨ ਕਰਵਾਉਂਦੀ ਆ ਤੇ ਜਿਹਦੇ ਨਾਲ ਕਿ ਉਹ ਅੱਗੇ ਤੋਂ ਕਦੇ ਵੀ ਕਿਸੇ ਬੱਚੇ ਨੂੰ ਜਨਮ ਨਹੀਂ ਦੇ ਸਕਦੀ। ਮੈਰੀਅਨ ਦੇ ਕੋਲੇ ਹੁਣ ਆਪਣੀ ਇੱਕ ਜੌਬ ਹੈ, ਪਰ ਉਹਦੀ ਕੱਲੀ ਦੀ ਜੌਬ ਤੇ ਉਹਦੇ ਕੱਲੀ ਦੇ ਕਮਾਏ ਹੋਏ ਪੈਸੇ ਅਨਾ ਨੂੰ ਸਹੀ ਪਾਲਣ ਪੋਸ਼ਣ ਕਰਨ ਦੇ ਵਿੱਚ ਓਨੇ ਜ਼ਿਆਦਾ ਨਹੀਂ ਹੈਗੇ। ਦੂਸਰੀ ਚੀਜ਼ ਹੈ, ਮੈਰੀਅਨ ਦੇ ਜਿਹੜੇ ਵਰਕਿੰਗ ਆਵਰਸ ਹੁੰਦੇ ਆ ਉਹ ਬਹੁਤ ਹੀ ਜ਼ਿਆਦਾ ਲੰਬੇ ਨੇ, ਪਰ ਫਿਰ ਵੀ ਕਿਵੇਂ ਨਾ ਕਿਵੇਂ ਕਰਕੇ ਮੈਰੀਅਨ ਅਨਾ ਨੂੰ ਆਪਣੇ ਨਾਲ ਰੱਖਣ ਦੀ ਪੂਰੀ ਕੋਸ਼ਿਸ਼ ਕਰਦੀ ਆ। ਟਾਈਮ ਹੌਲੀ-ਹੌਲੀ ਲੰਘਦਾ ਜਾਂਦਾ, ਐਨਾ ਸੱਤ ਸਾਲ ਦੀ ਹੋ ਚੁੱਕੀ ਆ। ਭਾਵੇਂ ਕਿ ਮੈਰੀਅਨ ਉਹਨੂੰ ਆਪਣੇ ਨੇੜੇ ਰੱਖ ਰਹੀ ਆ, ਪਰ ਇੱਕ ਸੱਤ ਸਾਲ ਦੀ ਬੱਚੀ ਦੇ ਲਈ, ਇੱਕ ਵੱਡੀ ਹੋ ਰਹੀ ਲੜਕੀ ਦੇ ਲਈ ਇਹ ਜਿਹੜਾ ਮਾਹੌਲ ਹੈ ਉਹ ਕਿਸੇ ਵੀ ਤਰ੍ਹਾਂ ਦੇ ਨਾਲ ਸਹੀ ਨਹੀਂ ਹੁੰਦਾ, ਕਿਉਂਕਿ ਇਸ ਮਾਹੌਲ ਦੇ ਵਿੱਚ ਹਰ ਟਾਈਮ ਹੀ ਉੱਥੇ ਬਹੁਤ ਜ਼ਿਆਦਾ ਓਪਰੇ ਮਰਦ ਰਹਿੰਦੇ ਆ ਜਿਨ੍ਹਾਂ ਨੇ ਸ਼ਰਾਬ ਪੀਤੀ ਹੁੰਦੀ ਆ ਤੇ ਉਹਨਾਂ ਦੀਆਂ ਜਿਹੜੀਆਂ ਗੱਲਾਂ ਹੁੰਦੀਆਂ ਨੇ ਉਹ ਵੀ ਕੋਈ ਇੰਨੀਆਂ ਚੰਗੀਆਂ ਨਹੀਂ ਜਿਹੜੀਆਂ ਇੱਕ ਸੱਤ ਸਾਲ ਦੇ ਬੱਚੇ ਦੇ ਕੰਨਾਂ ਦੇ ਵਿੱਚ ਪੈਣ। ਹੁਣ ਇੱਥੇ ਆ ਕੇ ਮੈਰੀਅਨ ਆਪਣਾ ਤੇ ਐਨਾ ਦਾ ਖਰਚਾ ਪੂਰਾ ਕਰਨ ਦੇ ਲਈ ਐਕਸਟਰਾ ਟਾਈਮ ਦੇ ਉੱਪਰ ਵੀ ਇੱਕ ਕੰਮ ਕਰਦੀ ਆ ਇੱਕ ਮਾਡਲਿੰਗ ਏਜੰਸੀ ਦੇ ਨਾਲ ਜਾ ਕੇ। ਤਾਂ ਇਸੇ ਕਰਕੇ ਹੁਣ ਮੈਰੀਅਨ ਦੇ ਕੋਲੇ ਅਨਾ ਨੂੰ ਦੇਣ ਦੇ ਲਈ ਬਿਲਕੁਲ ਵੀ ਟਾਈਮ ਨਹੀਂ ਹੈ। ਸੱਤ ਸਾਲ ਦੇ ਇਸ ਬੱਚੇ ਤੋਂ ਮੈਰੀਅਨ ਇਹ ਐਕਸਪੈਕਟ ਕਰ ਰਹੀ ਆ ਕਿ ਉਹ ਸਕੂਲ ਖੁਦ ਜਾਊਗੀ, ਆਪਣੇ ਕੱਪੜਿਆਂ ਦਾ ਧਿਆਨ ਖੁਦ ਰੱਖੂਗੀ ਤੇ ਇੱਥੋਂ ਤੱਕ ਕਿ ਆਪਣਾ ਖਾਣੇ ਦੀ ਜ਼ਿੰਮੇਵਾਰੀ ਵੀ ਐਨਾ ਦੀ ਆਪਣੀ ਆ। ਐਨਾ ਵੱਡੀ ਹੋ ਰਹੀ ਆ, ਉਹ ਥੋੜ੍ਹੀ ਥੋੜ੍ਹੀ ਸਮਝਦਾਰ ਵੀ ਹੋ ਰਹੀ ਆ, ਤਾਂ ਇਸੇ ਕਰਕੇ ਹੁਣ ਮਾਂ ਤੇ ਧੀ ਦੇ ਵਿਚਕਾਰ ਅਕਸਰ ਬਹੁਤ ਸਾਰੇ ਝਗੜੇ ਰਹਿਣੇ ਸ਼ੁਰੂ ਹੁੰਦੇ ਆ, ਕਿਉਂਕਿ ਐਨਾ ਦਾ ਦਿਨ ਦਾ ਜ਼ਿਆਦਾ ਟਾਈਮ ਆਪਣੇ ਸਕੂਲ ਦੇ ਵਿੱਚ ਲੰਘਦਾ। ਜਦੋਂ ਤੱਕ ਉਹ ਬਾਅਦ ਦੁਪਹਿਰ ਸਕੂਲ ਤੋਂ ਵਾਪਸ ਆਉਂਦੀ ਆ, ਉਦੋਂ ਤੱਕ ਮੈਰੀਅਨ ਥੱਲੇ ਕੰਮ ਦੇ ਉੱਪਰ ਪਹੁੰਚ ਚੁੱਕੀ ਹੁੰਦੀ ਆ ਤੇ ਜਦੋਂ ਤੱਕ ਮੈਰੀਅਨ ਵਾਪਸ ਕਮਰੇ ਦੇ ਵਿੱਚ ਪਹੁੰਚਦੀ ਆ, ਉਦੋਂ ਤੱਕ ਐਨਾ ਸੌਂ ਚੁੱਕੀ ਹੁੰਦੀ ਆ। ਹੁਣ ਦਿਨ ਆਉਂਦਾ ਪੰਜ ਮਈ ਉੱਨੀ ਸੌ ਅੱਸੀ ਦਾ, ਇੱਕ ਨਾਰਮਲ ਹੋਰ ਦਿਨਾਂ ਦੀ ਤਰ੍ਹਾਂ ਦਾ ਦਿਨ ਹੈ। ਦਿਨ ਚੜ੍ਹਨ ਤੋਂ ਸਿਰਫ ਕੁਝ ਘੰਟੇ ਪਹਿਲਾਂ ਜਦੋਂ ਫਾਈਨਲੀ ਮੈਰੀਅਨ ਥੱਕੀ ਹਾਰੀ ਆਪਣੇ ਕੰਮ ਤੋਂ ਵਾਪਸ ਆਪਣੇ ਕਮਰੇ 'ਚ ਪਹੁੰਚਦੀ ਆ, ਤਾਂ ਮਾਂ ਤੇ ਧੀ ਦੀ ਇੱਕ ਵਾਰੀ ਫੇਰ ਬਹੁਤ ਹੀ ਜ਼ਿਆਦਾ ਜ਼ਬਰਦਸਤ ਲੜਾਈ ਹੁੰਦੀ ਆ ਤੇ ਇੱਕ ਵਾਰੀ ਫੇਰ ਸੱਤ ਸਾਲ ਦੀ ਐਨਾ ਆਪਣੀ ਮਾਂ ਮੈਰੀਅਨ ਨੂੰ ਉਹਨੂੰ ਬਿਲਕੁਲ ਵੀ ਟਾਈਮ ਨਾ ਦੇਣ ਦੀ ਸ਼ਿਕਾਇਤ ਕਰਦੀ ਆ। ਦੋਨਾਂ ਦੀ ਆਪਣੀ ਆਪਣੀ ਮਜਬੂਰੀ ਆ, ਦੋਨੇ ਆਪਣੀ ਆਪਣੀ ਜਗ੍ਹਾ ਦੇ ਉੱਪਰ ਸਹੀ ਨੇ। ਥੱਕੀ ਹਾਰੀ ਮੈਰੀਅਨ ਇਸ ਤੋਂ ਬਾਅਦ ਛੇਤੀ ਹੀ ਸੌਂ ਜਾਂਦੀ ਆ ਤੇ ਐਕਸਪੈਕਟ ਕਰਦੀ ਆ ਕਿ ਦਿਨ ਚੜ੍ਹਦੇ ਸਾਰ ਐਨਾ ਆਪਣੇ ਆਪ ਤਿਆਰ ਹੋ ਕੇ ਆਪਣਾ ਖਾਣਾ ਆਪਣੇ ਆਪ ਬਣਾ ਕੇ ਸਕੂਲ ਚਲੀ ਜਾਊਗੀ। ਪਰ ਉਸ ਦਿਨ ਐਨਾ ਇਹ ਚੀਜ਼ ਬਿਲਕੁਲ ਵੀ ਨਹੀਂ ਕਰਦੀ। ਉਹ ਆਪਣੀ ਮਾਂ ਦੇ ਨਾਲ ਨਾਰਾਜ਼ ਆ ਤੇ ਉਹ ਇਹ ਸ਼ੋਅ ਕਰਨਾ ਚਾਹੁੰਦੀ ਆ, ਉਹ ਆਪਣੀ ਮਾਂ ਨੂੰ ਇਹ ਦੱਸਣਾ ਚਾਹੁੰਦੀ ਆ ਕਿ ਹਾਂ, ਮੈਂ ਬਹੁਤ ਜ਼ਿਆਦਾ ਗੁੱਸੇ ਦੇ ਵਿੱਚ ਆ। ਤਾਂ ਇਸੇ ਕਰਕੇ ਐਨਾ ਸਕੂਲ ਜਾਣ ਦੀ ਬਜਾਏ ਸ਼ਹਿਰ ਦੀਆਂ ਸੜਕਾਂ ਦੇ ਉੱਪਰ ਘੁੰਮਦੀ ਰਹਿੰਦੀ ਆ।
ਬਾਅਦ ਦੁਪਹਿਰ ਜਦੋਂ ਮੈਰੀਅਨ ਉੱਠਦੀ ਆ ਤਾਂ ਸਭ ਤੋਂ ਪਹਿਲਾਂ ਉਹ ਇੱਕ ਫੋਟੋ ਸ਼ੂਟ ਦੇ ਉੱਪਰ ਚਲੀ ਜਾਂਦੀ ਆ, ਜਿਹੜਾ ਕਿ ਕਿਸੇ ਫੈਸ਼ਨ ਦੇ ਨਾਲ ਰਿਲੇਟਡ ਮੈਗਜ਼ੀਨ ਨੂੰ ਉਹਨੇ ਭੇਜਣਾ ਸੀ। ਫੋਟੋ ਸ਼ੂਟ ਤੋਂ ਜਦੋਂ ਉਹ ਬਹੁਤ ਦੇਰ ਸ਼ਾਮ ਵਾਪਸ ਆਉਂਦੀ ਆ, ਉਸ ਟਾਈਮ ਉੱਪਰ ਆ ਕੇ ਉਹਨੂੰ ਇਹ ਚੀਜ਼ ਪਤਾ ਲੱਗਦੀ ਆ ਕਿ ਐਨਾ ਹਾਲੇ ਤੱਕ ਵੀ ਆਪਣੇ ਸਕੂਲ ਤੋਂ ਵਾਪਸ ਨਹੀਂ ਮੁੜੀ। ਫਾਈਨਲੀ ਪੰਜ ਮਈ ਉੱਨੀ ਸੌ ਅੱਸੀ ਦੀ ਦੇਰ ਸ਼ਾਮ ਨੂੰ ਪਹਿਲੀ ਵਾਰ ਪੂਰੇ ਸ਼ਹਿਰ ਦੇ ਵਿੱਚ ਐਨਾ ਬੈਕਮੇਅਰ ਦੀ ਭਾਲ ਸ਼ੁਰੂ ਹੁੰਦੀ ਆ। ਬਹੁਤ ਸਾਰੇ ਲੋਕਾਂ ਤੋਂ ਪੁੱਛਿਆ ਜਾਂਦਾ, ਐਨਾ ਦੇ ਨਾਲ ਪੜ੍ਹਨ ਵਾਲੇ ਬੱਚਿਆਂ ਤੋਂ ਪੁੱਛਿਆ ਜਾਂਦਾ, ਪਰ ਐਨਾ ਦਾ ਕਿਤੇ ਵੀ ਪਤਾ ਟਿਕਾਣਾ ਨਹੀਂ ਮਿਲਦਾ। ਹੁਣ ਆ ਜਾਂਦੀ ਆ ਛੇ ਮਈ ਉੱਨੀ ਸੌ ਅੱਸੀ ਦੀ ਤੜਕਸਾਰ। ਬਿਲਕੁਲ ਤੜਕਸਾਰ ਹੀ ਲੋਕਲ ਪੁਲਿਸ ਸਟੇਸ਼ਨ ਦੇ ਵਿੱਚ ਇੱਕ ਔਰਤ ਆਉਂਦੀ ਆ ਤੇ ਆ ਕੇ ਉਹ ਇਹ ਕਹਿੰਦੀ ਆ ਕਿ ਮੇਰੇ ਕੋਲੇ ਐਨਾ ਬੈਕਮੇਅਰ ਦੇ ਬਾਰੇ ਦੇ ਵਿੱਚ ਕੋਈ ਜਾਣਕਾਰੀ ਆ। ਇਸ ਤੋਂ ਅੱਗੇ ਜੋ ਕਹਾਣੀ ਉਹ ਪੁਲਿਸ ਵਾਲਿਆਂ ਨੂੰ ਸੁਣਾਉਂਦੀ ਆ, ਉਸ ਤੋਂ ਬਾਅਦ ਸਾਰਿਆਂ ਦੇ ਹੋਸ਼ ਉੱਡ ਜਾਂਦੇ ਆ। ਇੱਥੇ ਉਹ ਔਰਤ ਇਹ ਕਹਿੰਦੀ ਆ ਕਿ ਜਦੋਂ ਮੈਂ ਦੇਰ ਰਾਤ ਆਪਣੇ ਕੰਮ ਤੋਂ ਘਰੇ ਵਾਪਸ ਆਉਂਦੀ ਆ ਤਾਂ ਮੇਰਾ ਬॉयਫ੍ਰੈਂਡ ਮੈਨੂੰ ਇਹ ਦੱਸਦਾ ਵਾ ਕਿ ਉਹਨੇ ਸੱਤ ਸਾਲ ਦੀ ਐਨਾ ਨੂੰ ਸਭ ਤੋਂ ਪਹਿਲਾਂ ਆਪਣੇ ਘਰੇ ਬੁਲਾਇਆ, ਉਸ ਤੋਂ ਬਾਅਦ ਉਹਦੇ ਨਾਲ ਜ਼ਬਰਦਸਤੀ ਸਰੀਰਕ ਸੰਬੰਧ ਬਣਾਉਂਦਾ ਵਾ ਕਾਫੀ ਜ਼ਿਆਦਾ ਘੰਟਿਆਂ ਤੱਕ। ਉਸ ਤੋਂ ਬਾਅਦ ਉਹ ਐਨਾ ਨੂੰ ਕਤਲ ਕਰਨ ਤੋਂ ਬਾਅਦ ਉਹਦੀ ਲਾਸ਼ ਨੂੰ ਇੱਕ ਡੱਬੇ ਦੇ ਵਿੱਚ ਪਾ ਕੇ ਨਦੀ ਦੇ ਕਿਨਾਰੇ ਦੇ ਉੱਪਰ ਰੱਖ ਆਉਂਦਾ ਵਾ। ਇੰਨੀ ਚੀਜ਼ ਤੋਂ ਬਾਅਦ ਪੁਲਿਸ ਵਾਲਿਆਂ ਦੀ ਇੱਕ ਪਾਰਟੀ ਫੌਰਨ ਇਸ ਇਨਸਾਨ ਨੂੰ ਗ੍ਰਿਫਤਾਰ ਕਰਨ ਦੇ ਲਈ ਉਹਦੇ ਘਰ ਦੇ ਵੱਲ ਚਲੀ ਜਾਂਦੀ ਆ। ਹੁਣ ਇਹ ਇਨਸਾਨ ਕੌਣ ਆ? ਇਹ ਹੈ ਇਸੇ ਹੀ ਇਲਾਕੇ ਦਾ ਇੱਕ ਬੁੱਚੜ, ਪੈਂਤੀ ਸਾਲ ਦਾ ਕਲਾਉਸ ਗ੍ਰੈਬੋਵਸਕੀ। ਤੇ ਇਸ ਤੋਂ ਬਾਅਦ ਇੱਕ ਪੁਲਿਸ ਵਾਲੇ ਨੂੰ ਮੈਰੀਅਨ ਦੇ ਕੋਲੇ ਭੇਜਿਆ ਜਾਂਦਾ ਇਹ ਦੁਖਦ ਖਬਰ ਉਹਨੂੰ ਦੱਸਣ ਦੇ ਲਈ। ਕਲਾਉਸ ਗ੍ਰੈਬੋਵਸਕੀ ਇਸ ਇਨਸਾਨ ਦੇ ਉੱਪਰ ਐਨਾ ਤੋਂ ਪਹਿਲਾਂ ਵੀ ਬਹੁਤ ਵਾਰ ਅਲੱਗ-ਅਲੱਗ ਛੋਟੀਆਂ ਬੱਚੀਆਂ ਦੇ ਨਾਲ ਇਸ ਤਰ੍ਹਾਂ ਦੀਆਂ ਚੀਜ਼ਾਂ ਕਰਨ ਦੇ ਆਰੋਪ ਲੱਗਦੇ ਰਹੇ ਆ। ਪਰ ਇੱਥੇ ਮੈਂ ਤੁਹਾਨੂੰ ਦੱਸੂੰਗਾ, ਜਰਮਨ ਦੇ ਵਿੱਚ ਉਸ ਟਾਈਮ ਦੇ ਉੱਪਰ ਵੀ ਇਸ ਤਰ੍ਹਾਂ ਦੇ ਜਿਹੜੇ ਲੋਕ ਹੁੰਦੇ ਸੀ, ਜਿਹੜੇ ਛੋਟੇ ਬੱਚਿਆਂ ਨੂੰ ਆਪਣੀ ਹਵਸ ਦਾ ਸ਼ਿਕਾਰ ਬਣਾਉਂਦੇ ਸੀ, ਉਹਨਾਂ ਨੂੰ ਕੀ ਸਜ਼ਾ ਦਿੱਤੀ ਜਾਂਦੀ ਸੀ। ਆਪਾਂ ਅੱਜ ਤੋਂ ਚਾਰ ਸੌ ਪੰਜ ਸੌ ਸਾਲ ਪੁਰਾਣੀਆਂ ਗੱਲਾਂ ਨਹੀਂ ਕਰ ਰਹੇ, ਆਪਾਂ ਗੱਲ ਕਰ ਰਹੇ ਹਾਂ ਹੁਣ ਤੋਂ ਸਿਰਫ ਚਾਲੀ ਸਾਲ ਪਹਿਲਾਂ ਦੀ। ਇੱਕ ਇੰਨਾ ਕੁ ਘਿਨਾਉਣਾ crime ਹੈ, ਪਰ ਉਹਦੇ ਵਿੱਚ ਉਸ ਟਾਈਮ ਦੇ ਉੱਪਰ ਜਰਮਨ 'ਚ ਕੀ ਸਜ਼ਾ ਦਿੱਤੀ ਜਾਂਦੀ ਸੀ? ਕਿਸੇ ਵੀ ਦੋਸ਼ੀ ਵਿਅਕਤੀ ਨੂੰ ਦੋ ਆਪਸ਼ਨ ਦਿੱਤੀਆਂ ਜਾਂਦੀਆਂ ਸੀ। ਪਹਿਲੀ, ਜੇਲ੍ਹ ਜਾਣ ਦੀ। ਹੁਣ ਤੁਸੀਂ ਆਪੇ ਪਹਿਲਾਂ ਹਿਸਾਬ ਲਾ ਲਓ ਕਿ ਜਿਸ ਦੇਸ਼ ਦੇ ਵਿੱਚ ਬਲਾਤਕਾਰ ਕਰਨ ਦੇ ਉੱਪਰ ਸਿਰਫ ਦੋ ਸਾਲ ਦੀ ਜੇਲ੍ਹ ਦੀ ਸਜ਼ਾ ਹੁੰਦੀ ਆ, ਤਾਂ ਉੱਥੇ ਇੱਕ ਛੋਟੇ ਬੱਚੇ ਦੇ ਨਾਲ ਇਹ ਸਾਰਾ ਕੁਕਰਮ ਕਰਨ ਤੋਂ ਬਾਅਦ ਕਿੰਨੀ ਕੁ ਸਜ਼ਾ ਮਿਲਦੀ ਹੋਊਗੀ। ਪਰ ਇੱਥੇ ਵੀ ਉਸ ਇਨਸਾਨ ਨੂੰ ਇੱਕ ਹੋਰ ਆਪਸ਼ਨ ਦਿੱਤੀ ਜਾਂਦੀ ਸੀ। ਉਹ ਆਪਸ਼ਨ ਇਹ ਆ, ਉਸ ਇਨਸਾਨ ਨੂੰ ਇੱਕ ਇੰਜੈਕਸ਼ਨ ਲਾਇਆ ਜਾਊਗਾ। ਉਸ ਇੰਜੈਕਸ਼ਨ ਦੇ ਨਾਲ ਅਥਾਰਟੀਜ਼ ਨੂੰ ਕੀ ਲੱਗਦਾ ਸੀ ਕਿ ਜਿਹੜੀ ਇਹਦੇ ਅੰਦਰ ਦੀ ਕਾਮ ਵਾਸਨਾ ਵਾ ਉਹ ਬਹੁਤ ਹੱਦ ਤੱਕ ਸ਼ਾਂਤ ਹੋ ਜਾਊਗੀ, ਤਾਂ ਕਿ ਅੱਗੇ ਤੋਂ ਹੋਰ ਬੱਚਿਆਂ ਨੂੰ ਆਪਣਾ ਸ਼ਿਕਾਰ ਨਾ ਬਣਾ ਸਕੇ। ਤਾਂ ਇਸ ਤੋਂ ਪਹਿਲਾਂ ਜਦੋਂ ਜਦੋਂ ਵੀ ਕਲੌਸ ਗ੍ਰੈਬੋਵਸਕੀ ਇਸ ਤਰ੍ਹਾਂ ਦੇ ਦੋਸ਼ਾਂ ਦੇ ਵਿੱਚ ਫੜਿਆ ਜਾਂਦਾ, ਉਹ ਜੇਲ੍ਹ ਜਾਣ ਦੀ ਬਜਾਏ ਇਹ ਵਾਲੀ ਆਪਸ਼ਨ ਨੂੰ ਅਸੈਪਟ ਕਰ ਲੈਂਦਾ। ਅਥਾਰਟੀਜ਼ ਉਹਦੇ ਇਸ ਤਰ੍ਹਾਂ ਦਾ ਇੱਕ ਇੰਜੈਕਸ਼ਨ ਲਾਉਂਦੀਆਂ ਨੇ ਤੇ ਉਸ ਤੋਂ ਬਾਅਦ ਉਹਨੂੰ ਵਾਪਸ ਸਮਾਜ ਦੇ ਵਿੱਚ ਖੁੱਲ੍ਹਾ ਛੱਡ ਦਿੰਦੀਆਂ ਨੇ। ਤੇ ਉਧਰ ਐਨਾ ਦੇ ਫਿਊਨਰਲ ਦੇ ਟਾਈਮ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਉੱਥੇ ਇਕੱਠੇ ਹੁੰਦੇ ਆ ਇਸ ਸੱਤ ਸਾਲ ਦੇ ਬੱਚੇ ਨੂੰ ਅੰਤਮ ਵਿਦਾਈ ਦੇਣ ਦੇ ਲਈ। ਪਰ ਇੱਕ ਨਾਰਮਲ ਫਿਊਨਰਲ ਜਿੱਥੇ ਕਿ ਜਿਹੜਾ ਮਾਹੌਲ ਹੁੰਦਾ ਉਹ ਬਹੁਤ ਹੀ ਜ਼ਿਆਦਾ ਸੋਗਮਈ ਹੁੰਦਾ, ਮੈਰੀਅਨ ਆਪਣੀ ਸੱਤ ਸਾਲ ਦੀ ਬੇਟੀ ਨੂੰ ਇਸ ਤਰ੍ਹਾਂ ਦੇ ਨਾਲ ਵਿਦਿਆ ਨਹੀਂ ਕਰਨਾ ਚਾਹੁੰਦੇ। ਤਾਂ ਇਸੇ ਕਰਕੇ ਇਹਨਾਂ ਦੇ ਫਿਊਨਰਲ ਦੇ ਉੱਪਰ ਬਿਲਕੁਲ ਇਸ ਤਰ੍ਹਾਂ ਦਾ ਮਾਹੌਲ ਹੁੰਦਾ ਜਿਵੇਂ ਛੋਟੇ ਬੱਚਿਆਂ ਦੀ ਕੋਈ ਪਿਕਨਿਕ ਚੱਲ ਰਹੀ ਹੋਵੇ। ਇਹਨਾਂ ਦੇ ਫੇਵਰਟ ਗਾਣਿਆਂ ਨੂੰ ਬਹੁਤ ਉੱਚੀ ਆਵਾਜ਼ ਦੇ ਵਿੱਚ ਵਜਾਇਆ ਜਾਂਦਾ, ਸੈਂਕੜਿਆਂ ਦੀ ਗਿਣਤੀ ਦੇ ਵਿੱਚ ਗੁਲਾਬੀ ਰੰਗ ਦੇ ਗੁਬਾਰੇ ਉੱਥੇ ਹੁੰਦੇ ਆ ਤੇ ਇਸ ਤਰ੍ਹਾਂ ਦੇ ਨਾਲ ਮੈਰੀਅਨ ਐਨਾ ਨੂੰ ਅੰਤਮ ਵਿਦਾਈ ਦਿੰਦੇ ਆ। ਪਰ ਉਧਰ ਪੁਲਿਸ ਸਟੇਸ਼ਨ ਦੇ ਵਿੱਚ ਕਲਾਉਸ ਗ੍ਰੈਬੋਵਸਕੀ ਆਪਣੀ ਗਰਲਫ੍ਰੈਂਡ ਨੂੰ ਜੋ ਸਭ ਤੋਂ ਪਹਿਲਾਂ ਉਹ ਕਨਫੈਸ਼ਨ ਕਰ ਲੈਂਦਾ ਵਾ, ਪੁਲਿਸ ਸਟੇਸ਼ਨ ਦੇ ਅੰਦਰ ਆ ਕੇ ਉਹ ਇਹਨਾਂ ਸਾਰੀਆਂ ਚੀਜ਼ਾਂ ਤੋਂ ਮੁੱਕਰ ਜਾਂਦਾ। ਇੱਥੇ ਆ ਕੇ ਉਹ ਆਪਣੇ ਬਚਾਓ ਦੇ ਵਿੱਚ ਇੱਕ ਬਹੁਤ ਹੀ ਘਿਨਾਉਣੀ ਸਟੇਟਮੈਂਟ ਦਿੰਦਾ ਵਾ। ਇਸ ਸਟੇਟਮੈਂਟ ਦੇ ਅਕੋਰਡਿੰਗ ਕਲਾਉਸ ਗ੍ਰੈਬੋਵਸਕੀ ਐਨਾ ਦਾ ਕਤਲ ਕਰਨਾ ਤਾਂ ਮੰਨ ਜਾਂਦਾ, ਪਰ ਐਨਾ ਨੂੰ ਆਪਣੀ ਹਵਸ ਦਾ ਸ਼ਿਕਾਰ ਬਣਾਉਣ ਤੋਂ ਪੂਰੀ ਤਰ੍ਹਾਂ ਦੇ ਨਾਲ ਮੁੱਕਰ ਜਾਂਦਾ। ਇਸ ਤੋਂ ਵੀ ਅਗਲੀ ਚੀਜ਼ ਜਿਹੜੀ ਕਹਾਣੀ ਉਹ ਪੁਲਿਸ ਨੂੰ ਸੁਣਾਉਂਦਾ ਤੇ ਇਸ ਤੋਂ ਬਾਅਦ ਉਹਦੇ ਬਚਾਓ ਪੱਖ ਦੇ ਵਕੀਲ ਅਦਾਲਤ ਦੇ ਵਿੱਚ ਸੁਣਾਉਂਦੇ ਆ, ਉਹ ਕਹਾਣੀ ਇਸ ਤਰ੍ਹਾਂ ਵਾ। ਕਲਾਉਸ ਗ੍ਰੈਬੋਵਸਕੀ ਦੇ ਅਕੋਰਡਿੰਗ ਸੱਤ ਸਾਲ ਦੀ ਐਨਾ ਨੇ ਖੁਦ ਕਲਾਉਸ ਗ੍ਰੈਬੋਵਸਕੀ ਨੂੰ ਉਹਦੇ ਨਾਲ ਸਰੀਰਕ ਸੰਬੰਧ ਬਣਾਉਣ ਲਈ ਕਿਹਾ। ਹੁਣ ਤੁਸੀਂ ਖੁਦ ਹੀ ਸੋਚੋ ਕਿ ਇਹ ਇਨਸਾਨ ਮਾਨਸਿਕ ਤੌਰ ਦੇ ਉੱਪਰ ਕਿਸ ਹੱਦ ਤੱਕ ਗਿਰਿਆ ਹੋਇਆ ਵਿਅਕਤੀ ਹੋਊਗਾ। ਇੱਕ ਸੱਤ ਸਾਲ ਦੀ ਬੱਚੀ ਜਿਹਨੂੰ ਹਾਲੇ ਤੱਕ ਪੁਬਰਟੀ ਵੀ ਨਹੀਂ ਆਈ ਹੋਈ, ਉਹ ਇੱਕ ਗਰੋਨ ਅਪ ਪੈਂਤੀ ਸਾਲ ਦੇ ਆਲਰੇਡੀ ਇੱਕ ਜਰਾਇਮ ਪੇਸ਼ਾ ਇਨਸਾਨ ਨੂੰ ਆਪਣੇ ਨਾਲ ਸਰੀਰਕ ਸੰਬੰਧ ਬਣਾਉਣ ਦੇ ਲਈ ਮਜਬੂਰ ਕਰਦੀ ਆ। ਇਸ ਤੋਂ ਅੱਗੇ ਕਲਾਉਸ ਗ੍ਰੈਬੋਵਸਕੀ ਇਹ ਕਹਿੰਦਾ ਕਿ ਜਦੋਂ ਮੈਂ ਉਹਨੂੰ ਬਾਰ-ਬਾਰ ਮਨਾ ਕਰਦਾ ਤਾਂ ਫਾਈਨਲੀ ਇਹ ਸੱਤ ਸਾਲ ਦੀ ਬੱਚੀ ਉਹਨੂੰ ਬਲੈਕਮੇਲ ਕਰਦੀ ਆ ਕਿ ਜੇ ਤੂੰ ਮੇਰੇ ਨਾਲ ਇਸ ਤਰ੍ਹਾਂ ਨਹੀਂ ਕਰੇਂਗਾ ਤਾਂ ਮੈਂ ਤੈਨੂੰ ਇਹਨਾਂ ਦੋਸ਼ਾਂ ਦੇ ਵਿੱਚ ਹੀ ਪੁਲਿਸ ਕੋਲੇ ਫੜਾ ਦੂੰਗੀ। ਫਾਈਨਲੀ ਕਲਾਉਸ ਗ੍ਰੈਬੋਵਸਕੀ ਕਹਿੰਦਾ ਕਿ ਮੈਨੂੰ ਇਸ ਬੱਚੇ ਦੇ ਉੱਪਰ ਬਹੁਤ ਹੀ ਜ਼ਿਆਦਾ ਗੁੱਸਾ ਆਉਂਦਾ ਤੇ ਮੈਂ ਉਹਦਾ ਇਸੇ ਗੁੱਸੇ ਦੇ ਵਿੱਚ ਕਤਲ ਕਰ ਦਿੰਦਾ। ਇਹ ਹੈ ਉਹ ਕਹਾਣੀ ਜਿਹੜੀ ਕਲਾਉਸ ਗ੍ਰੈਬੋਵਸਕੀ ਨੇ ਤੇ ਨਾਲ ਹੀ ਨੇ ਇਹ ਉਹ ਇਲਜ਼ਾਮ ਜਿਹੜੇ ਕਲਾਉਸ ਗ੍ਰੈਬੋਵਸਕੀ ਉਹ ਸੱਤ ਸਾਲ ਦੇ ਬੱਚੇ ਦੇ ਉੱਪਰ ਲਾਉਂਦਾ ਵਾ। ਮਾਰਚ ਉੱਨੀ ਸੌ ਇਕਿਆਸੀ ਦੇ ਵਿੱਚ ਅਦਾਲਤ ਦੇ ਵਿੱਚ ਟ੍ਰਾਇਲ ਸ਼ੁਰੂ ਹੁੰਦਾ। ਪਹਿਲੇ ਦੋ ਦਿਨ ਦੀ ਜਿੰਨੀ ਵੀ ਅਦਾਲਤ ਦੀ ਪ੍ਰਕਿਰਿਆ ਹੁੰਦੀ ਆ, ਮੈਰੀਅਨ ਬੈਕਮੇਅਰ ਉਹ ਸਾਰੀ ਦੀ ਸਾਰੀ ਉੱਥੇ ਬੈਠ ਕੇ ਸੁਣਦੇ ਆ ਤੇ ਪੂਰੇ ਦੋ ਦਿਨ ਤੱਕ ਉਹ ਕਲਾਉਸ ਗ੍ਰੈਬੋਵਸਕੀ ਦੇ ਵਕੀਲਾਂ ਨੂੰ ਇਹ ਸਾਰੇ ਦੀਆਂ ਸਾਰੀਆਂ ਸਟੇਟਮੈਂਟਸ ਨੂੰ ਦੁਹਰਾਉਂਦੇ ਹੋਏ, ਜਿਨ੍ਹਾਂ ਦੇ ਵਿੱਚ ਉਲਟਾ ਪੂਰਾ ਦਾ ਪੂਰਾ ਦੋਸ਼ ਐਨਾ ਤੇ ਮੈਰੀਅਨ ਦੇ ਉੱਪਰ ਹੀ ਸਿੱਟਿਆ ਜਾ ਰਿਹਾ ਸੀ ਤੇ ਐਨਾ ਦੇ ਬਾਰੇ ਦੇ ਵਿੱਚ ਬਹੁਤ ਸਾਰਾ ਗੰਦਮੰਦ ਉੱਥੇ ਬੋਲਿਆ ਜਾ ਰਿਹਾ ਸੀ, ਇਹ ਸਾਰਾ ਕੁਝ ਮੈਰੀਅਨ ਨੂੰ ਉੱਥੇ ਸੁਣਨਾ ਪੈਂਦਾ। ਦੂਸਰੇ ਦਿਨ ਤੋਂ ਬਾਅਦ ਜਦੋਂ ਮੈਰੀਅਨ ਫਾਈਨਲੀ ਘਰੇ ਪਹੁੰਚਦੇ ਆ, ਉਦੋਂ ਤੱਕ ਉਹਨਾਂ ਨੂੰ ਪੂਰੀ ਚੰਗੀ ਤਰ੍ਹਾਂ ਦੇ ਨਾਲ ਅੰਦਾਜ਼ਾ ਹੋ ਚੁੱਕਿਆ ਸੀ ਕਿ ਇਹ ਪੂਰੀ ਦੀ ਪੂਰੀ ਕਹਾਣੀ ਇੱਥੋਂ ਕਿੱਧਰ ਨੂੰ ਜਾ ਰਹੀ ਆ ਤੇ ਨਾਲ ਹੀ ਉਹ ਹੁਣ ਆਪਣੇ ਇਸ ਛੋਟੇ ਬੱਚੇ ਦੇ ਬਾਰੇ ਦੇ ਵਿੱਚ ਹੋਰ ਕੁਝ ਵੀ ਇਸ ਤਰ੍ਹਾਂ ਦੀਆਂ ਕਹਾਣੀਆਂ ਹੋ ਨਹੀਂ ਸੁਣ ਸਕਦੇ ਸੀ। ਹੁਣ ਦਿਨ ਆਉਂਦਾ ਛੇ ਮਾਰਚ ਉੱਨੀ ਸੌ ਇਕਿਆਸੀ ਦਾ। ਅਦਾਲਤ ਦੀ ਪ੍ਰਕਿਰਿਆ ਦਾ ਇਹ ਤੀਸਰਾ ਦਿਨ ਆ। ਸਵੇਰ ਬਹੁਤ ਹੀ ਜ਼ਿਆਦਾ ਠੰਡੀ ਆ, ਬਹੁਤ ਤੇਜ਼ ਮੀਂਹ ਪੈ ਰਿਹਾ ਵਾ।
ਤਕਰੀਬਨ ਦਸ ਵਜੇ ਅਦਾਲਤ ਦੇ ਵਿੱਚ ਲੋਕਾਂ ਦੀ ਭੀੜ ਜੁੜਨੀ ਸ਼ੁਰੂ ਹੁੰਦੀ ਆ ਤੇ ਇੱਕ ਬਿਲਕੁਲ ਸਾਈਡ ਵਾਲੇ ਕਮਰੇ ਦੇ ਵਿੱਚੋਂ ਕਲਾਊਸ ਗ੍ਰੈਬੋਵਸਕੀ ਨੂੰ ਲਿਆਂਦਾ ਜਾਂਦਾ ਤੇ ਉਹਨੂੰ ਬਾਕੀ ਲੋਕਾਂ ਤੋਂ ਬਿਲਕੁਲ ਸਾਹਮਣੇ ਵਾਲੇ ਮੇਜ਼ ਦੇ ਉੱਪਰ ਪਿੱਠ ਕਰਕੇ ਬਿਠਾ ਦਿੱਤਾ ਜਾਂਦਾ। ਐਨ ਉਸੇ ਮੂਵਮੈਂਟ ਦੇ ਉੱਪਰ ਮੈਰੀਅਨ ਬੈਕਮੇਰ ਇੱਕ ਲੰਬਾ ਹਰੇ ਰੰਗ ਦਾ ਕੋਟ ਪਾ ਕੇ ਉੱਥੇ ਪਹੁੰਚਦੇ ਨੇ। ਦੇਖਣ ਵਾਲਿਆਂ ਨੇ ਬਾਅਦ ਦੇ ਵਿੱਚ ਇਹ ਕਿਹਾ ਕਿ ਸਭ ਤੋਂ ਪਹਿਲਾਂ ਮੈਰੀਅਨ ਅਦਾਲਤ ਦੇ ਇੱਕ ਸੌ ਤੇਰਾਂ ਨੰਬਰ ਦੇ ਇਸ ਕਮਰੇ ਦੇ ਵਿੱਚ ਐਂਟਰ ਹੋਣ ਤੋਂ ਬਾਅਦ ਕਲਾਊਸ ਗ੍ਰੈਬੋਵਸਕੀ ਦੇ ਬਿਲਕੁਲ ਨੇੜੇ ਪਹੁੰਚਣ ਦੀ ਕੋਸ਼ਿਸ਼ ਕਰਦੇ ਆ। ਉਹਦੇ ਤੋਂ ਸਿਰਫ ਕੁਝ ਮੀਟਰ ਦੀ ਦੂਰੀ ਦੇ ਉੱਪਰ ਜਾ ਕੇ ਉਹ ਖੜੇ ਹੋ ਜਾਂਦੇ ਆ ਤੇ ਆਪਣੇ ਉਸ ਲੰਬੇ ਕੋਟ ਦੇ ਵਿੱਚੋਂ ਕੁਝ ਕੱਢਣ ਦੀ ਕੋਸ਼ਿਸ਼ ਕਰਦੇ ਦਿਖ ਰਹੇ ਆ। ਇਸ ਤੋਂ ਪਹਿਲਾਂ ਕਿ ਕੋਈ ਬੰਦਾ ਕੁਝ ਵੀ ਸਮਝ ਸਕਦਾ, ਮੈਰੀਅਨ ਬੈਕਮੇਰ ਆਪਣੇ ਕੋਟ ਦੀ ਜੇਬ ਦੇ ਵਿੱਚੋਂ ਬਾਈ ਕੈਲੀਬਰ ਦੀ ਬਰੇਟਾ ਪਿਸਟਲ ਕੱਢਦੇ ਆ ਤੇ ਕਲਾਊਸ ਗ੍ਰੈਬੋਵਸਕੀ ਦੀ ਪਿੱਠ ਦੇ ਉੱਪਰ ਇੱਕ ਤੋਂ ਬਾਅਦ ਇੱਕ ਅੱਠ ਗੋਲੀਆਂ ਦਾਗ ਦਿੰਦੇ ਆ ਤੇ ਇਹਨਾਂ ਦੇ ਵਿੱਚੋਂ ਛੇ ਆਪਣੇ ਸਹੀ ਨਿਸ਼ਾਨੇ ਦੇ ਉੱਪਰ ਲੱਗਦੀਆਂ ਨੇ। ਛੇ ਗੋਲੀਆਂ ਲੱਗਣ ਤੋਂ ਬਾਅਦ ਕਲਾਊਸ ਗ੍ਰੈਬੋਵਸਕੀ ਉੱਥੇ ਹੀ ਢੇਰ ਹੋ ਜਾਂਦਾ। ਲੋਕਾਂ ਦੇ ਵਿੱਚ ਹਫੜਾ ਦਫੜੀ ਮੱਚ ਜਾਂਦੀ ਆ ਤੇ ਲੋਕ ਆਪਣੀ ਜਾਨ ਬਚਾਉਣ ਦੇ ਲਈ ਅਦਾਲਤ ਦੇ ਇਸ ਕਮਰੇ ਦੇ ਵਿੱਚੋਂ ਬਾਹਰ ਭੱਜਣਾ ਸ਼ੁਰੂ ਕਰ ਦਿੰਦੇ ਨੇ। ਛੇ ਗੋਲੀਆਂ ਕਲਾਊਸ ਗ੍ਰੈਬੋਵਸਕੀ ਨੂੰ ਮਾਰਨ ਤੋਂ ਬਾਅਦ ਮੈਰੀਅਨ ਇਸ ਪਿਸਤੌਲ ਨੂੰ ਜ਼ਮੀਨ ਦੇ ਉੱਪਰ ਸਿੱਟ ਦਿੰਦੇ ਆ। ਪੁਲਿਸ ਵਾਲੇ ਉਹਨਾਂ ਨੂੰ ਫੜਦੇ ਆ ਤੇ ਮੈਰੀਅਨ ਉਹਨਾਂ ਦੇ ਨਾਲ ਆਰਾਮ ਦੇ ਨਾਲ ਉੱਥੋਂ ਚਲੇ ਜਾਂਦੇ ਆ। ਇੰਨੀ ਖਬਰ ਤੋਂ ਬਾਅਦ ਪੂਰੇ ਜਰਮਨ ਦੇ ਵਿੱਚ ਸਭ ਤੋਂ ਪਹਿਲਾਂ ਅਦਾਲਤ ਦੇ ਇਸ ਤਰ੍ਹਾਂ ਦੇ ਦੋਸ਼ੀਆਂ ਦੇ ਪ੍ਰਤੀ ਇਸ ਰਵੱਈਏ ਦਾ, ਜਿੱਥੇ ਉਹਨਾਂ ਨੂੰ ਦੋ ਆਪਸ਼ਨ ਦਿੱਤੀਆਂ ਜਾਂਦੀਆਂ ਨੇ, ਉਹਦੇ ਅਗੇਂਸਟ ਬਹੁਤ ਜ਼ਿਆਦਾ ਦਾ ਵਿਰੋਧ ਪ੍ਰਦਰਸ਼ਨ ਹੋਣੇ ਸ਼ੁਰੂ ਹੋ ਜਾਂਦੇ ਆ ਤੇ ਪੂਰੇ ਜਰਮਨ ਨਹੀਂ, ਪੂਰੇ ਦੇ ਪੂਰੇ ਯੂਰਪ, ਵੈਸਟਰਨ ਵਰਲਡ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਇੱਕ ਹਮਦਰਦੀ ਦੀ ਲਹਿਰ ਉੱਠਦੀ ਆ ਮੈਰੀਅਨ ਬੈਕਮੇਰ ਦੇ ਲਈ। ਦੋ ਨਵੰਬਰ ਉੱਨੀ ਸੌ ਬਿਆਸੀ ਨੂੰ ਮੈਰੀਅਨ ਬੈਕਮੇਰ ਨੂੰ ਜਰਮਨ ਦੀ ਅਦਾਲਤ ਕਲਾਊਸ ਗ੍ਰੈਬੋਵਸਕੀ ਦੇ ਕਤਲ ਦੇ ਇਲਜ਼ਾਮ ਦੇ ਵਿੱਚ ਦੋਸ਼ੀ ਪਾਉਂਦੀ ਆ, ਪਰ ਇੰਨਾ ਕੁ ਜ਼ਿਆਦਾ ਦਬਾਅ ਅਦਾਲਤ ਦੇ ਉੱਪਰ ਬਣ ਚੁੱਕਿਆ ਵਾ ਕਿ ਬਾਅਦ ਦੇ ਵਿੱਚ ਇਸ ਕਤਲ ਦੇ ਮੁਕੱਦਮੇ ਨੂੰ ਇੱਕ ਬਹੁਤ ਹੀ ਛੋਟੇ ਚਾਰਜਸ, ਜਿਹਦੇ ਵਿੱਚ ਹੈਗਾ ਕਿ ਇੱਕ ਇਲੀਗਲ ਹਥਿਆਰ ਨੂੰ ਆਪਣੇ ਕੋਲੇ ਰੱਖਣਾ, ਇਸੇ ਸਿਰਫ ਦੋਸ਼ ਦੇ ਵਿੱਚ ਮੈਰੀਅਨ ਦੇ ਉੱਪਰ ਕੇਸ ਚਲਾਇਆ ਜਾਂਦਾ ਤੇ ਮੈਰੀਅਨ ਨੂੰ ਸਿਰਫ ਤਿੰਨ ਸਾਲ ਦੀ ਸਜ਼ਾ ਦਿੱਤੀ ਜਾਂਦੀ ਆ। ਸਾਲ ਉੱਨੀ ਸੌ ਪਚਾਸੀ ਦੇ ਵਿੱਚ ਮੈਰੀਅਨ ਬੈਕਮੇਰ ਇੱਕ ਅਧਿਆਪਕ ਦੇ ਨਾਲ ਵਿਆਹ ਕਰਵਾਉਂਦੇ ਆ ਤੇ ਉਸ ਤੋਂ ਬਾਅਦ ਇਹ ਦੋਨੇ ਜਾਣੇ ਨਾਈਜੀਰੀਆ ਚਲੇ ਜਾਂਦੇ ਆ, ਜਿੱਥੇ ਮੈਰੀਅਨ ਦੇ ਇਹ ਅਧਿਆਪਕ ਪਤੀ ਅਫਰੀਕਾ ਦੇ ਗਰੀਬ ਬੱਚਿਆਂ ਨੂੰ ਪੜ੍ਹਾਉਣ ਦਾ ਕੰਮ ਕਰਦੇ ਆ। ਸਾਲ ਉੱਨੀ ਸੌ ਨੱਬੇ ਦੇ ਵਿੱਚ ਮੈਰੀਅਨ ਨੂੰ ਪੈਨਕ੍ਰੀਏਟਿਕ ਕੈਂਸਰ ਦੀ ਸ਼ਿਕਾਇਤ ਹੁੰਦੀ ਆ ਤੇ ਉਹ ਵਾਪਸ ਜਰਮਨੀ ਆ ਜਾਂਦੇ ਆ ਤੇ ਜਿੱਥੇ ਸਤਾਰਾਂ ਸਤੰਬਰ ਉੱਨੀ ਸੌ ਛਿਆਨਵੇਂ ਦੇ ਦਿਨ ਫਾਈਨਲੀ ਛਿਆਲੀ ਸਾਲ ਦੀ ਉਮਰ ਦੇ ਵਿੱਚ ਮੈਰੀਅਨ ਬੈਕਮੇਰ ਦੀ ਇਸੇ ਕੈਂਸਰ ਦੀ ਬਿਮਾਰੀ ਦੇ ਕਾਰਨ ਮੌਤ ਹੋ ਜਾਂਦੀ ਆ ਤੇ ਨਾਲ ਦੀ ਨਾਲ ਹੀ ਅੰਤ ਹੋ ਜਾਂਦਾ ਇੱਕ ਇਹੋ ਜਿਹੀ ਔਰਤ ਦਾ ਜਿਹਨੇ ਆਪਣੇ ਸੱਤ ਸਾਲ ਦੀ ਬੱਚੀ ਦੇ ਦੋਸ਼ੀ ਤੋਂ ਆਪਣੀ ਬੱਚੀ ਦੇ ਨਾਲ ਕੀਤੇ ਹੋਏ ਕੁਕਰਮ ਤੇ ਉਹਦੀ ਹੱਤਿਆ ਦਾ ਬਦਲਾ ਭਰੀ ਅਦਾਲਤ ਦੇ ਵਿੱਚ ਉਹਨੂੰ ਛੇ ਗੋਲੀਆਂ ਮਾਰ ਕੇ ਲਿਆ ਵਾ। ਮੈਰੀਅਨ ਬੈਕਮੇਅਰ ਦੀ ਇਹ ਕਹਾਣੀ ਪੂਰੀ ਦੁਨੀਆ ਦੇ ਵਿੱਚ ਪ੍ਰਸਿੱਧ ਆ ਤੇ ਬਹੁਤ ਸਾਰੇ ਲੋਕ ਇਸ ਕਹਾਣੀ ਨੂੰ ਬਾਰ-ਬਾਰ ਅੱਜ ਵੀ ਸੁਣਾਉਂਦੇ ਆ। ਤੇ ਇਹ ਕਹਾਣੀ ਇੱਥੇ ਹੀ ਖਤਮ ਹੁੰਦੀ ਆ ਜੀ। ਹੁਣ ਮੈਂ ਤੁਹਾਨੂੰ ਕੱਲ੍ਹ ਮਿਲੂੰਗਾ ਕਿਸੇ ਹੋਰ ਕਹਾਣੀ ਦੇ ਨਾਲ, ਕਿਸੇ ਹੋਰ ਵੀਡੀਓ ਦੇ ਵਿੱਚ।